ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੇਵਕ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਤੇ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਪਿੰਡ ਡੱਲ ਵਿਜ਼ਿਟ ਕਰਨੀ ਪਊਗੀ ਤੁਹਾਨੂੰ, ਭਿੱਖੀਵਿੰਡ ਤੋਂ ਕੋਈ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਡੱਲ ਦੀ। ਕਲਸੀਆਂ ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਡਲੀਰੀ ਪਿੰਡ ਵੀ ਥੋੜੀ ਦੂਰੀ ਤੇ ਆ, ਮਾੜੀ ਕੰਬੋ ਕੇ ਪਿੰਡ ਦੀ ਦੂਰੀ ਥੋੜੀ ਆ। ਤਰੀਕ ਦੋਸਤੋ ਅੱਜ ਦੋ ਅਪ੍ਰੈਲ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਦੋ ਵਹਿੜਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਉਣੀਆਂ ਨੇ। ਦੋ ਵਹਿੜਾਂ, ਇੱਕ ਸਮੇਤ ਬੱਚਾ ਹੈਗਾ ਦੋਸਤੋ, ਇੱਕ ਬਿਨ ਬੱਚੇ ਤੋਂ ਆ। ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਜਿਹੜੀ ਮੱਝ ਦਿਖਾਵਾਂਗੇ, ਠੀਕ ਹੈ ਜੀ, ਕੋਈ ਮਹੀਨੇ ਕੁ ਦਾ ਸੂਆ ਮੱਝ, ਇੱਕ ਤੁਹਾਨੂੰ ਤਿਲ ਆ, ਠੀਕ ਹੈ ਜੀ, ਤਿਲ ਮੱਝ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਸੋ ਹੁਣ ਮੌਕੇ ਤੇ ਕਿੰਨਾ ਇਹਨਾਂ ਪਸ਼ੂਆਂ ਦੇ ਥੱਲੇ ਦੁੱਧ ਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਇਸ ਕਵਰੇਜ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਹੈ, ਪੂਰੀ ਇਨਫੋਰਮੇਸ਼ਨ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਹੈ ਜੀ। ਹੋ ਸਕੇ ਤਾਂ ਬਿਲਕੁਲ ਜਿਹੜੇ ਪਸ਼ੂ ਚਵਾਈ ਤੇ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿੱਚ ਤਸੱਲੀ ਕਰਵਾ ਦਾਂਗੇ। ਤੇ ਬਾਕੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ ਤੇ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਉਹਦੀ ਪਹੁੰਚ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਸੇਵਕ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸੇਵਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰ?
ਠੀਕ, ਵਧੀਆ ਵੀਰ ਜੀ।
ਠੀਕ ਠਾਕ। ਅੱਛਾ ਵੀਰ ਸੇਵਕ, ਵਪਾਰ ਦਾ ਕੰਮ ਆ ਵੀਰ, ਕਿੱਦਾਂ ਚੱਲੀ ਜਾਂਦਾ?
ਵਧੀਆ ਵੀਰ ਜੀ, ਚੱਲੀ ਜਾਂਦਾ।
ਠੀਕ, ਆਈ ਚਲਾਈ ਚੱਲੀ ਜਾਂਦੀ ਵਧੀਆ, ਆਉਂਦੇ ਰਹਿੰਦੇ ਆ ਪਸ਼ੂ ਹੈ।
ਹਾਂਜੀ ਹਾਂਜੀ, ਵਧੀਆ ਵਧੀਆ। ਹਾਂਜੀ।
ਤੇ ਅੱਜ ਤਕਰੀਬਨ ਆਪਣੇ ਕੋਲ ਤਿੰਨ ਪਸ਼ੂ ਆ, ਦੋ ਤਾਂ ਵਹਿੜਾਂ ਆਪਾਂ ਦਿਖਾਉਣੀਆਂ ਤੇ ਇੱਕ ਮੱਝ।
ਹਾਂਜੀ, ਇੱਕ ਮੱਝ ਆ।
ਪਸ਼ੂ ਸਾਰੇ ਸੂਏ ਸੁਆ ਆ, ਦੁੱਧ ਤੇ ਚੱਲਣ ਡਏ ਆ, ਠੀਕ ਆ।
ਹਾਂਜੀ।
ਤੇ ਵੀਰ ਸੇਵਕ, ਜੇਕਰ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰ ਲਈਏ ਇਸ ਵਹਿੜ ਤੋਂ, ਤੇ ਕੀ ਇਹਦੀ ਡਿਟੇਲ ਕੀ ਹੈ, ਇਨਫੋਰਮੇਸ਼ਨ ਕੀ ਹੈ ਜੀ?
ਇਹ ਵੀਰ ਜੀ ਪਹਿਲੇ ਸੂਏ ਜੋ, ਤੇ ਵੀਹ ਲੀਟਰ ਹੁਣ ਦੁੱਧ ਇਹਦੇ ਥੱਲੇ ਤੋਲਵਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਪਹਿਲਣ ਸੂਈ ਆ, ਮੂੰਹੋਂ ਦੰਦੀ,
ਹਾਂਜੀ, ਪਹਿਲਾਂ। ਜਵਾਨ ਹੈ ਪੂਰੀ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕਿੰਨੇ ਕੁ ਟਾਈਮ ਦਾ, ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਵੀਹ ਕੁ ਦਿਨ ਸੂਈ ਨੂੰ ਹੋ ਚਲੇ।
ਵੀਹ ਕੁ ਦਿਨ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੀਹ ਕੁ ਦਿਨਾਂ ਦਾ ਜਿਹੜਾ ਟਾਈਮ ਹੋ ਗਿਆ ਸੂਈ ਨੂੰ, ਪਹਿਲਣ ਵੱਛੀ ਆ, ਠੀਕ ਆ। ਕੰਨੀ ਵਾਲੇ ਦੰਦ ਬਰਾਬਰ ਚੱਕ ਗਈ ਆ ਵੀਰਾਂ ਦਾ ਵੀ, ਮੂੰਹੋਂ ਦੰਦੀ, ਜਵਾਨ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਵੇਖ ਕੇ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਵੱਡੀ ਹਾਈਟ ਆ, ਲੈਂਥ ਵੀ ਪੂਰੀ ਆ ਤੇ ਉਚਾਈ ਵੀ ਪੂਰੀ ਆ, ਠੀਕ ਆ ਜੀ। ਲੰਬਾਈ ਪੂਰੀ ਆ, ਉਚਾਈ ਵੀ ਪੂਰੀ ਆ। ਬਾਕੀ ਥਣ ਥੁਣ ਦੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਬਾਅਦ ਵਿੱਚ ਆਪਾਂ ਦਿਖਾਉਣੇ, ਉਸ ਤੋਂ ਪਹਿਲਾਂ ਇੱਕ ਤੁਹਾਨੂੰ ਜਿਹੜਾ ਬੱਚਾ ਦਿਖਾ ਦਿੰਨੇ ਆ। ਇਹਦੇ ਮਗਰ ਆ ਫੀਮੇਲ ਕਾਫ ਆ, ਠੀਕ ਆ ਜੀ, ਵੱਛੀ ਆ, ਐਚ ਐਫ ਬਰੀਡ ਦੇ ਵਿੱਚ ਮਗਰ ਵੱਛੀ ਆ, ਦੇਖੋ, ਠੀਕ ਆ। ਸੋ ਮਗਰ ਬੱਚਾ ਜਿਹੜਾ ਫੀਮੇਲ ਕਾਫ ਆ ਤੇ ਵੀਹਾਂ ਕੁ ਦਿਨਾਂ ਦਾ ਵੀਰ ਦੱਸ ਰਿਹਾ। ਬਾਕੀ ਤੁਸੀਂ ਆਪਦੀ ਸਮਝ ਵੇਖ ਲਿਓ, ਬੱਚੇ ਨੂੰ ਕੋਈ ਬਾਈਆਂ ਚੌਵੀਆਂ ਪੱਚੀਆਂ ਦਿਨਾਂ ਦਾ ਤੁਸੀਂ ਮੰਨ ਸਕਦੇ ਜੇ, ਕੋਈ ਵੀਹਾਂ ਦਿਨਾਂ ਦਾ ਮੰਨ ਕੇ ਤੁਸੀਂ ਸੌਦਾ ਕਰ ਕਰ ਬਿਲਕੁਲ ਕਰ ਸਕਦੇ, ਠੀਕ ਆ। ਤੇ ਵੀਰ ਸੇਵਕ, ਦੁੱਧ ਤੁਸੀਂ ਦੱਸਿਆ ਕਿੰਨਾ, ਵੀਹ ਕਿਲੋ?
ਹਾਂਜੀ, ਵੀਹ ਲੀਟਰ ਵੀਰ ਜੀ।
ਵੀਹ ਲੀਟਰ ਹੈਗਾ ਜੀ।
ਹਾਂਜੀ।
ਬਾਕੀ ਚੋਣ ਚਾਣ ਚੰਗੀ ਵੀਰ?
ਬਹੁਤ ਵਧੀਆ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਵੀਰ ਇੱਥੇ ਪਾਸ ਕਰਨ ਆਉਂਦਾ, ਚਾਹੇ ਕੋਈ ਆਨਲਾਈਨ ਮੰਗਾਉਂਦਾ ਤੇ,
ਮੈਂ ਨਾ ਕੋਈ ਆਪ ਸਾਡੀ ਪੂਰੀ ਗਰੰਟੀ ਆ ਵੀਰ ਜੀ ਇਹਦੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਨੇੜੇ ਤੋਂ ਆਪਾਂ ਥਣ ਥੁਣ ਦੀ ਕੁਆਲਿਟੀ ਦਿਖਾਈਏ।
ਲੰਬਾ ਥਣ ਆ, ਹੱਥੀ ਚਵਾਈ ਵਾਲਾ, ਠੀਕ ਆ। ਅਗਲੇ ਪਿਛਲੇ ਥਣਾਂ ਦਾ ਸਾਈਜ਼ ਆ, ਤੁਸੀਂ ਵੇਖ ਕੇ ਚੈੱਕ ਕਰੋ। ਆਹ ਲਓ ਜੀ, ਠੀਕ ਆ। ਸੋ ਮੁੱਠੀ ਥਣ, ਚੋਣ ਚਾਣ ਇੱਕ ਨੰਬਰ, ਵੀਹ ਲੀਟਰ ਹੁਣ ਜਿਹੜਾ ਮੌਕੇ ਤੇ ਕਿਸੇ ਵੀਰ ਨੇ ਆਣ ਕੇ ਚੋ ਲੈਣਾ, ਉਹ ਵੀਹ ਲੀਟਰ ਇਹਦੇ ਥੱਲੇ ਹੁਣ ਦੁੱਧ। ਨਖੇੜ ਅਗਲੇ ਥਣਾਂ ਦਾ, ਪਿਛਲੇ ਥਣਾਂ ਦਾ ਕਾਫੀ ਸੋਹਣਾ, ਠੀਕ ਆ ਜੀ। ਵਿਰਲਾ ਵਿੱਥਾਂ ਸੋਹਣੀਆਂ ਨੇ ਤੇ ਚੋਣ ਚਾਣ ਦੀ ਕਿੱਦਾਂ ਉਹ ਆਪਾਂ ਤੁਹਾਨੂੰ ਜਦੋਂ ਤੋੜ ਕੇ ਦਿਖਾਉਣ ਤੋਂ ਬਾਅਦ ਇੱਕ ਵਾਰੀ ਪਾਸ ਕਰਾ ਦਾਂਗੇ, ਕੋਈ ਥੋੜੀਆਂ ਬਹੁਤੀਆਂ ਧਾਰਾਂ ਮਾਰ ਕੇ। ਆਰਡਰ ਦੀ ਕੁਆਲਿਟੀ ਬਿਲਕੁਲ ਤੁਸੀਂ ਆ ਵੇਖ ਕੇ ਚੈੱਕ ਕਰੋ। ਸੋ ਹੁਣ ਵੈਸੇ ਜਿਹੜਾ ਦੋਸਤੋ ਸਮਾਂ ਬਿਲਕੁਲ ਚਵਾਈ ਦਾ, ਸ਼ਾਮ ਦੀ ਚਵਾਈ ਦਾ ਸਮਾਂ ਨੇੜ ਆ, ਇਸ ਕਰਕੇ ਕਰਮਾਂ ਵਾਲੀ ਜਿੰਨੀ ਬਣੀ ਥਣੀ ਆ, ਵੀਹ ਕਿਲੋ ਜਾਂ ਵੀਹ ਲੀਟਰ ਵਾਲੇ ਪਸ਼ੂ ਦਾ ਜਿੰਨਾ ਭਾਂਡਾ ਤਿਆਰ ਹੋਣਾ ਚਾਹੀਦਾ, ਉਹ ਸਾਰੇ ਵੀਰਾਂ ਨੇ ਵੇਖ ਕੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਹਾਈਟ ਵੱਡੀ ਆ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ। ਲਿਆਓ ਇੱਕ ਵਾਰੀ ਖੋਲ ਕੇ ਵੀਰ ਸਾਹਮਣੇ ਤੋੜ ਕੇ ਦਿਖਾਈਏ। ਠੀਕ ਹੈ ਜੀ। ਸੋ ਫਾੜੀ ਵਾਲਾ ਚੱਡਾ ਬੈਕ ਸਾਈਡ ਤੋਂ ਤੁਸੀਂ ਆ ਵੇਖ ਸਕਦੇ ਜੇ ਥਣਾਂ ਦੀ ਕੁਆਲਿਟੀ, ਠੀਕ ਆ ਜੀ। ਥਣਾਂ ਦਾ ਸਾਈਜ਼ ਵੇਖ ਸਕਦੇ ਜੇ, ਵਿਰਲਾ ਵਿੱਥਾਂ ਵੇਖ ਸਕਦੇ ਜੇ। ਆ ਲਓ ਜੀ। ਬਾਕੀ ਵੀਰ ਸੇਵਕ ਕੋਈ ਬੰਗਾ ਬੁੰਗਾ ਵੈਸੇ ਮੋਸਟਲੀ ਪਾ ਹੀ ਲੈਂਦੇ ਕਿ ਲੋੜ ਹੀ ਨਹੀਂ ਪੈਂਦੀ?
ਨਹੀਂ ਨਹੀਂ ਪਾ ਦਈਦਾ ਵੀਰ ਜੀ, ਵੰਡਾ ਲੈ- ਪਾ ਦਈਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਲੋੜ ਵੀ ਕੋਈ ਨਹੀਂ ਤੇ ਪਾ ਵੀ ਦਈਦਾ।
ਮੈਂ ਕੋਈ ਵੀ ਭੂਰ ਛੱਟਾ ਫੁਹਾਰਾ ਕਿਸੇ ਤਰ੍ਹਾਂ ਦਾ?
ਨਾ ਨਾ ਨਾ, ਕੋਈ ਨਹੀਂ ਪੂਰ ਛਟਾ, ਆਪਣੀ ਗਰੰਟੀ।
ਠੀਕ ਹੈ ਜੀ। ਲਓ ਦੋਸਤੋ, ਵੈਸੇ ਉਹ ਵੀ ਚੀਜ਼ ਆਪਾਂ ਦਿਖਾਈ ਦੇਣੀ ਆ, ਉਹ ਵੀ ਬਿਲਕੁਲ ਆਮੋ ਸਾਹਮਣੇ ਤੁਹਾਡੇ ਬਿਲਕੁਲ ਬਿਲਕੁਲ ਪੇਸ਼ ਕਰ ਦਿਆਂਗੇ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰ ਨਹੀਂ ਗੀ। ਮੋਟੀ ਚਵਾਈ ਹੈ, ਇੱਕ ਨੰਬਰ ਵੀਰਾਂ ਦਾ ਵੀ ਬਿਲਕੁਲ ਇੱਕੋ ਜਿਹਾ ਚਵਾ ਪਸਮਾ। ਤੇ ਬਾਕੀ ਤੁਸੀਂ ਖਲੋਣੀ ਖਲਾਣੀ ਤੋਂ ਬੈਠ ਤੋਂ ਇੱਕ ਆ ਜੱਜਮੈਂਟ ਕਰ ਸਕਦੇ ਜੇ। ਆਹ ਦੇਖੋ ਜੀ, ਸੀਲੀਆਂ ਸੂਲੀਆਂ ਪੂਰੀਆਂ ਨੇ ਕਰਮਾਂ ਵਾਲੀ ਦੇ ਵਿੱਚ, ਚੱਡਾ ਚੁੱਡਾ ਬਿਲਕੁਲ ਚੌਰਸ ਲੇਵਾ ਮੁੱਢ ਤੋਂ, ਠੀਕ ਆ।
ਵੇਖ ਵਧੀਆ ਜੀ।
ਲੈ ਵੀਰ ਵੀ ਤੋਰ ਲੱਗ ਗਏ। ਆਹ ਦੇਖੋ ਜੀ, ਠੀਕ ਆ। ਸੋ ਠੰਡੀ ਧੀਰੀ ਆ ਕਰਮਾਂ ਵਾਲੀ, ਸੀਲੀਆਂ ਸੂਲੀਆਂ ਪੂਰੀਆਂ ਦੋਸਤੋ। ਜਿੱਦਾਂ ਮਰਜ਼ੀ ਕੋਈ ਲੇਡੀ ਬਹਿ ਕੇ ਚਵਾਈ ਕਰ ਲੇ, ਕੋਈ ਭਰਾ ਬਹਿ ਕੇ ਚਵਾਈ ਕਰ ਲੇ, ਬੱਚਾ ਬਹਿ ਕੇ ਚਵਾਈ ਕਰ ਲੇ, ਇਹੋ ਜਿਹੇ ਪਸ਼ੂ ਦੇ ਥੱਲਿਓ। ਪਹਿਲਣ ਵੱਛੀ ਆ, ਖੂਬਸੂਰਤ ਆ ਜਿੰਨੀ ਵੀ ਆ। ਪੁੱਠੇ ਪਾਠੇ ਤੋਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ ਬੈਕ ਸਾਈਡ ਤੋਂ। ਆਹ ਕਰੋ ਚੈੱਕ, ਠੀਕ ਆ ਜੀ। ਸੋ ਆਹ ਦੇਖੋ, ਠੀਕ ਆ। ਤੇ ਨਾਲ ਦੀ ਨਾਲ ਬੱਚਾ ਲਾ ਦਿਓ, ਕੋਈ ਨਹੀਂ ਲਾ ਦਿਓ ਬੱਚਾ ਲਾ ਕੇ ਦੋਸਤੋ ਕੋਈ ਦੋ ਦੋ ਚਾਰ ਚਾਰ, ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਇੱਕ ਵਾਰੀ ਤਸੱਲੀ ਕਰਵਾ ਦਿੰਦੇ ਆ, ਠੀਕ ਆ। ਸੋ ਚੋਣ ਚਾਣ ਦਾ ਪਤਾ ਲੱਗ ਜੂਗਾ। ਜਿਹੜੇ ਵੀਰ ਕੋਈ ਦੂਰੋਂ ਨੇੜਿਓਂ ਸੌਦਾ ਕਰਨਾ ਚਾਹੁੰਦੇ ਆ, ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਉਹਨਾਂ ਦੀ ਨਿਗਾਹ ਦੇ ਵਿੱਚ ਆਪਾਂ ਕੱਢ ਦਿੰਦੇ ਆ। ਬਟ ਫਿਰ ਵੀ ਕੋਈ ਵੀਰ ਇੱਥੇ ਆਣ ਕੇ ਆਪਦੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਲਿਓ ਜੀ।
ਲੈ ਵੀ ਸੇਵਕ ਵੀਰ ਇੱਕ ਪਾਸੇ ਮਾੜਾ ਜਿਹਾ ਵਿਖਾ।
ਲਓ ਜੀ।
ਲਓ ਵੀ ਦੋਸਤੋ, ਇਹ ਮਗਰਲੇ ਥਣਾਂ ਦੀ ਚਵਾਈ ਸੀ, ਅਗਲੇ ਥਣਾਂ ਦੀ ਚਵਾਈ ਤੁਸੀਂ ਵੇਖੋ ਜੀ। ਲੈ ਵੀ ਵੀਰ ਸੇਵਕ ਪਰਲੇ ਹੱਥ ਨਾਲ ਮਾਰਦੇ, ਇਕੱਲੇ ਇਕੱਲੇ ਥਣ ਦੀ ਆ ਜੀ। ਆਹ ਲਓ ਜੀ, ਆਹ ਦੇਖੋ ਜੀ, ਠੀਕ ਆ। ਸੋ ਇੱਕ ਨੰਬਰ ਚੋਣਾ ਦੋਸਤੋ, ਬਾਕੀ ਪੂਰੀ ਤਸੱਲੀ ਬਖਸ਼ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਦਾ ਸੌਦਾ ਕਰ ਸਕਦੇ ਜੇ, ਸਾਈ ਬਿਆਨਾ ਕਰਕੇ ਆਪਦੇ ਹੱਥੀਂ ਵੀ ਤੁਸੀਂ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਲੈ ਵੀ ਵੀਰ ਸੇਵਕ, ਕੀ ਡਿਮਾਂਡ ਕਰਦੇ ਆ ਇਸ ਪਹਿਲੇ ਨੰਬਰ ਵਾਲੀ ਵੈੜ ਦੀ?
ਵੀਰ ਜੀ ਇਹਦਾ ਮੁੱਲ ਪਝੱਤਰ ਹਜ਼ਾਰ ਤੇ ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ ਆਪਾਂ, ਬਹੱਤਰ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂਜੀ, ਬਹੱਤਰ ਦੀ। ਲੈ ਦੇ ਬਹੱਤਰ ਕੇ ਬਹੱਤਰ ਚ ਵੀ ਹੋ ਜੂ ਛੋਟ ਛੱਪਾ ਜੀ।
ਆਏ ਵੀਰ ਦਾ ਮਾਨਤਾਨ ਕਰ ਦਾਂਗੇ ਕਰ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਬਹੱਤਰ ਹਜ਼ਾਰ ਦੇ ਵਿੱਚੋਂ ਵੀ ਵੀਰ ਸੇਵਕ ਕਹਿੰਦਾ ਮਾਨਤਾਨ ਕਰ ਦਾਂਗੇ। ਸੋ ਪੂਰੀ ਪ੍ਰੋਪਰ ਤੁਸੀਂ ਚਵਾਈ ਦੇਖ ਲਈ ਆ, ਠੀਕ ਆ ਜੀ। ਵੈਸੇ ਵੈੜ ਪੂਰੀ ਤਸੱਲੀ ਵਾਲੀ, ਚਲੋ ਹੈ ਨਵੀਂ ਆ, ਪਹਿਲਾਂ ਨਾ ਵੱਛੀ ਸੂਈ ਆ, ਤੇ ਕੋਈ ਵੀਰ ਆਪਦਾ ਨਰਨਾ ਕੋਈ ਫੈਸਲਾ ਡਿਸੀਜਨ ਤੁਸੀਂ ਲੈ ਸਕਦੇ ਜੀ। ਮਗਰ ਵੀ ਵੱਛੀ ਏ, ਆਪ ਵੀ ਪਹਿਲਾ ਸੂਆ ਸੂਈ ਆ, ਬਾਕੀ ਚੋਣ ਚਾਣ ਇੱਕ ਨੰਬਰ ਵਿੱਚ ਵੀਡੀਓ ਤੇ ਤੁਹਾਨੂੰ ਦਿਖਾ ਦਿੱਤੀ, ਠੀਕ ਹੈ। ਲਓ ਵੀ ਇੱਕ ਸੈਕਿੰਡ ਨੰਬਰ ਤੇ ਦੋਸਤੋ ਜਿਹੜੀ ਅਗਲੀ ਵੈੜ ਤੁਹਾਨੂੰ ਦਿਖਾਉਣੀ ਆ, ਆਹ ਕਰੋ ਚੈੱਕ, ਠੀਕ ਆ। ਵੈੜ ਇਹ ਵੀ ਚੰਗੀ ਆ ਤੇ ਕੱਦ ਕਾਠ ਵੱਡਾ ਇਸ ਵੈੜ ਦਾ ਵੀ, ਠੀਕ ਆ ਜੀ। ਇਹ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਅੱਛਾ ਵੀਰ ਸੇਵਕ, ਇਹਨੂੰ ਸਮਾਂ ਕਿੰਨਾ ਕੁ ਹੋ ਗਿਆ ਅੱਜ ਸੂਈ ਨੂੰ?
ਵੀਰ ਜੀ ਕੋਈ ਪੰਜੀ ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਇੱਥੇ ਜੇ ਹੋ ਜਾਣਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਵੀਹ ਕੁ ਦਿਨ ਦਾ ਚਾਹੇ ਕੋਈ ਪੱਚੀ ਕੁ ਦਿਨ ਦਾ ਸਮਾਂ ਮੰਨ ਸਕਦਾ। ਬੱਚਾ ਹੈਗਾ ਮਗਰ ਦੇ?
ਨਹੀਂ ਵੀਰ ਜੀ ਫਲ ਨਹੀਂ, ਹਾਂ ਬਿਨਾਂ ਬੱਚੇ।
ਬਿਨ ਬੱਚਿਓਂ ਆ? ਅੱਛਾ ਜੀ।
ਹਾਂਜੀ।
ਤੇ ਇਹ ਸੂਆ ਇਹਦਾ ਦੂਜਾ ਕਿ ਤੀਸਰਾ ਜੀ?
ਨਹੀਂ ਤੀਜੇ ਸੂਏ।
ਤੀਜੇ ਸੂਬੇ ਆ।
ਹਾਂਜੀ।
ਤੇ ਅੱਜ ਵੀਰ ਸੇਵਕ ਪੰਜੀਆਂ ਵੀਹਾਂ ਪੰਜੀਆਂ ਦਿਨਾਂ ਦੀ ਸੂਈ ਥੱਲੇ ਦੁੱਧ ਹੁਣ ਕਿੰਨਾ?
ਸੋਲਾਂ ਲੀਟਰ ਦੁੱਧ ਹੈ ਜੀ ਇਹਦੇ ਥੱਲੇ ਫੁੱਲ।
ਸੋਲਾਂ ਲੀਟਰ, ਬਿਲਕੁਲ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਭਾਂਡੇ 'ਚ ਪੈਂਦਾ ਜਿਹੜਾ।
ਹਾਂਜੀ, ਜਿਹੜਾ ਤੋਲਮਾ ਦੁੱਧ ਹੈ, ਮੈਂ ਨਾ ਚੋ ਲੈਣਾ ਪੂਰਾ ਵਧੀਆ ਹੈ ਜੀ ਦੁੱਧ ਹੋਊਗਾ, ਬਹੁਤ ਵਧੀਆ, ਇੱਕ ਨੰਬਰ।
ਠੀਕ ਹੈ ਜੀ। ਤੇ ਚੋਣ ਚਾਣ ਇਹ ਕਿਵੇਂ ਆ? ਠੀਕ ਹੈ ਜੀ।
ਹਾਂਜੀ ਬਹੁਤ ਵਧੀਆ ਜੀ, ਆਪਾਂ ਚਵਾ ਹੀ ਦੇਣੀ ਆ।
ਵੀ ਐ ਸਾਫ ਸੁਥਰੀ ਹੈ ਕਰਮਾਂ ਵਾਲੀ ਕੇ। ਲਓ ਬਿਲਕੁਲ।
ਹਾਂਜੀ
ਲਓ ਦੋਸਤੋ, ਜਿੱਦਾਂ ਪਹਿਲੀ ਵੈੜ ਦੀ ਆਪਾਂ ਤਸੱਲੀ ਕਰਵਾਈ ਆ, ਕੁਝ ਧਾਰਾਂ ਮਾਰ ਕੇ ਇਹਦੀ ਵੀ ਤਸੱਲੀ ਕਰਾ ਦਾਂਗੇ। ਤੇ ਦੂਜੇ ਸੂਬੇ ਦੇ ਵਿੱਚ, ਠੀਕ ਆ, ਕੋਈ ਵੀਹਾਂ ਪੱਚੀਆਂ ਕੁ ਦਿਨਾਂ ਦਾ ਸਮਾਂ ਵੀਰ ਮੰਨ ਸਕਦਾ ਕੋਈ, ਠੀਕ ਆ ਜੀ। ਤਾਂ ਸੋਲਾਂ ਕਿਲੋ ਸੋਲਾਂ ਲੀਟਰ ਸੌਰੀ ਇਹਦੇ ਥੱਲੇ ਹੁਣ ਜਿਹੜਾ ਦੁੱਧ ਮੌਜੂਦ ਆ, ਠੀਕ ਆ ਜੀ। ਬੂਥੀ ਪਾਥੀ ਬਿਲਕੁਲ ਛੋਟੀ ਆ, ਫੇਸ ਕੁਆਲਿਟੀ ਬਿਲਕੁਲ ਛੋਟੀ ਜੀ ਆ, ਕੰਨ ਕੁੰਨ ਬਿਲਕੁਲ ਛੋਟੇ, ਤੇ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਕਾਊਂਟ ਕਰ ਸਕਦੇ ਆ ਇਸ ਵੈੜ ਦਾ, ਠੀਕ ਆ। ਮੀਡੀਅਮ ਤੋਂ ਥੋੜੀ ਜਿਹੀ ਉੱਚੀ ਆ, ਬਾਕੀ ਚੱਡਾ ਚੁੱਡਾ ਹਵਾਨਾ ਲੇਵਾ ਵੇਖੋ ਬਿਲਕੁਲ ਫਾੜੀ ਵਾਲਾ, ਠੀਕ ਆ। ਸੋ ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ, ਸਪੇਸ ਕੋਈ ਚੱਪੇ ਚੱਪੇ ਤੇ ਥਣ, ਤੇ ਸੋਲਾਂ ਲੀਟਰ ਦੀ ਵੀਰ ਤਸੱਲੀ ਦੇ ਰਿਹਾ ਵੀ ਸੋਲਾਂ ਲੀਟਰ ਜਿਹੜਾ ਇਸ ਵੈੜ ਦੇ ਥੱਲੇ ਦੁੱਧ ਜਿਹੜਾ ਕਿਸੇ ਵੀਰ ਨੇ ਆ ਕੇ ਚੋ ਲੈਣਾ, ਜਿਹੜਾ ਭਾਂਡੇ ਵਿੱਚ ਪੈਂਦਾ ਦੁੱਧ ਉਹ ਸੋਲਾਂ ਕਿਲੋ, ਠੀਕ ਆ। ਤੇ ਆਹ ਇੱਕ ਸਾਈਡ ਤੋਂ ਤੁਹਾਨੂੰ ਦਿਖਾਉਣੇ ਆਪਾਂ, ਆਹ ਕਰੋ ਚੈੱਕ, ਠੀਕ ਆ ਜੀ। ਉਹ ਠੰਡੀਆਂ ਧੀਰੀਆਂ ਵਹਿੜਾਂ ਦੋਵੇਂ ਠੰਡੀਆਂ ਧੀਰੀਆਂ ਨੇ, ਸੀਲ ਸਾਊ ਆ, ਸਲੱਗ ਸਲੁੱਗ ਪੂਰੀਆਂ ਨੇ। ਆਹ ਕਰੋ ਚੈੱਕ, ਠੀਕ ਆ ਜੀ। ਨਿੱਕਾ ਵੀਰ ਬਿਲਕੁਲ ਤਸੱਲੀ ਕਰਵਾ ਰਿਹਾ, ਹੱਥ ਲਾ ਕੇ ਜਿੱਦਾਂ ਮਰਜ਼ੀ ਕੋਈ ਵੀਰ ਆਪ ਵੀ ਤੁਸੀਂ ਤਸੱਲੀ ਕਰ ਸਕਦੇ ਜੀ। ਲੈ ਵੀ ਵੀਰ ਸੇਵਕ, ਇਹ ਵੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇੱਕ ਵਾਰੀ ਦਿਖਾ ਦਈਏ। ਇਸੇ ਤਰ੍ਹਾਂ ਦੋਸਤੋ ਬੈਠ ਕੇ ਕੋਈ ਦੋ ਮਿੰਟ ਮਿੰਟ ਡੇਢ ਦੋ ਮਿੰਟਾਂ ਬਾਅਦ ਪਸਮਾ ਹੋ ਜਾਂਦਾ ਪਸ਼ੂ ਦਾ, ਠੀਕ ਹੈ ਜੀ। ਵੰਗਾ ਪਾਉਣਾ ਤੁਹਾਡੀ ਖੁਸ਼ੀ ਹੈ ਕਿਸੇ ਵੀਰ ਦੀ, ਵੈਸੇ ਠੰਡੀਆਂ ਧੀਰੀਆਂ ਨੇ, ਮੋਸਟਲੀ ਆਪਾਂ ਵੰਗਾ ਜਿਹੜਾ ਰੱਸੀ ਕੋਈ ਜੂੜ ਪਾ ਲਈਦਾ ਵਹਿੜਾਂ ਨੂੰ ਖਾਸ ਤੌਰ ਤੇ। ਬਾਕੀ ਆ ਵੇਖੋ, ਆ ਲਓ ਜੀ, ਠੀਕ ਹੈ ਜੀ। ਅੱਛਾ ਲੈ ਵੀ ਵੀਰ ਸੇਵਕ, ਜਿਹੜੀ ਇਹ ਸੈਕਿੰਡ ਨੰਬਰ ਤੇ ਆਪਣੇ ਕੋਲ ਬੈਠ ਵੀਰ, ਇਹਦੀ ਕੀ ਡਿਮਾਂਡ ਕਰਦੇ ਆ, ਕੀ ਮੁੱਲ ਰਹੂਗਾ ਇਹਦਾ?
ਇਹਦਾ ਵੀਰ ਜੀ ਮੁੱਲ ਅਠਵੰਜਾ ਹਜ਼ਾਰ ਤੇ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਆਪਾਂ ਦੀ।
ਹਾਂਜੀ, ਦੋ ਹਜ਼ਾਰ ਰੁਪਈਆ।
ਹਾਂਜੀ।
ਲਓ ਜੀ, ਛਪੰਜਾ ਹਜ਼ਾਰ ਦੀ ਹੈ, ਛਪੰਜਾ ਹਜ਼ਾਰ ਦੀ ਦੋਸਤੋ ਵੀਰਾਂ ਦਾ ਵੀ ਦੇ ਦਿਆਂਗੇ, ਲੈਣ ਦੇਣ ਜਿਹੜਾ ਹੋ ਜਾਊਗਾ ਉਹਦੇ 'ਚ ਵੀ ਥੋੜਾ ਬਹੁਤਾ ਪਹੁੰਚਦਾ ਸਰਦਾ,
ਹਾਂਜੀ। ਹਾਂਜੀ, ਕਰਦਾ ਵੀਰ ਜੀ, ਆ ਜੋ ਮਨ ਤਾਂ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ,
ਵਿੱਚੋਂ ਦੋਸਤੋ ਹੋਰ ਮਾਨਤਾਨ ਹੋ ਜਾਊਗਾ, ਕੋਈ ਵੀਰ ਸੌਦਾ ਕਰੇ, ਠੀਕ ਆ ਜੀ, ਖਰੀਦਣ ਦੇ ਸਿਲਸਿਲੇ ਲਈ ਤਾਂ ਵਿੱਚੋਂ ਛਪੰਜਾ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ।
ਬਹੁਤ ਵਧੀਆ। ਉਤਨਾ ਕੋਈ ਇਹੋ ਜਿਹੀ ਨਹੀਂ ਫਲ ਨਹੀਂ ਕੋਈ ਨੂੰ।
ਬਿਲਕੁਲ ਬਿਲਕੁਲ। ਬਸ ਹੀ ਬਾਕੀ ਹੈ ਠੰਡੀਆਂ ਧੀਰੀਆਂ ਨੇ, ਸੀਲ ਸਲਾਗਾ, ਜਿੱਦਾਂ ਮਰਜ਼ੀ ਕੋਈ ਸੱਜੇ ਖੱਬਿਓਂ ਬੈਕ ਸਾਈਡ ਤੋਂ ਜਿੱਦਾਂ ਮਰਜ਼ੀ ਟੱਚ ਕਰਕੇ ਤਸੱਲੀ ਕਰੀ ਚੱਲੇ।
ਹਾਂਜੀ, ਬਹੁਤ ਵੇਖ ਲਓ, ਵੇਖ ਲਓ।
ਕਰਮ ਵਾਲੀਆਂ ਪੈਰ ਨਹੀਂ ਪੁੱਟਦੀਆਂ, ਠੀਕ ਆ ਜੀ। ਥਣ ਥੁਣ ਵੀ ਪੂਰਾ ਹੱਥੀ ਚਬਾਈ ਵਾਲਾ, ਮੁੱਠੀ ਮੁੱਠੀ ਥਣ। ਲੈ ਵੀ ਵੀਰ ਸੇਵਕ ਅੱਗੇ ਆ ਜਾ ਇੱਧਰ ਹੈਗਾ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਇਹ ਮੱਝ ਹੈਗੀ ਆ। ਅੱਛਾ, ਇਹ ਤੁਸੀਂ ਮੱਝ ਦੱਸ ਰਹੇ ਸੀ ਵੀ ਆਪਣੇ ਘਰ ਦੀ ਘਰੇਲੂ ਮੱਝ ਹੀ ਆ, ਵੈਸੇ ਹੈ ਪਸ਼ੂ ਵਪਾਰ ਲਾਈਨ ਆ ਤੁਹਾਡੀ ਤੇ ਮੱਝ ਵੈਸੇ ਘਰੋਂ ਹੀ ਸੇਲ ਕਰਦੇ ਆ।
ਹਾਂਜੀ ਹਾਂਜੀ, ਆਪਣੀ ਹੈ ਜੀ। ਇਹ ਮੱਝ ਘਰ ਦੀ ਆਪਣੀ ਜੀ,
ਅੱਛਾ, ਸੂਆ ਵੀਰੇ ਕਿੰਨਵਾਂ ਸੂਈ ਆਪਣੇ ਕੋਲ?
ਤੀਜੇ ਸੂਏ ਜੀ।
ਤੀਜਾ।
ਹਾਂਜੀ
ਤੇ ਪਹਿਲੇ ਦੂਜੇ ਸੂਬੇ ਦਾ ਕੀ ਦੁੱਧ ਰਿਕਾਰਡ ਰਿਹਾ ਆਪਣੇ ਕੋਲ ਇਹਦਾ
ਵੀਰ, ਦੁੱਧ ਦਸ ਲੀਟਰ ਦੁੱਧ ਮੱਝ ਦੇ ਥੱਲੇ ਆ।
ਇਸ ਵਕਤ?
ਹਾਂਜੀ ਹਾਂਜੀ, ਦੁੱਧ ਦੇਣਾ ਜੀ, ਝੋਟੀ ਦੇ ਦੇ।
ਪਿਛਲੇ ਸੂਬਿਆਂ 'ਚ ਵੀ ਇੰਨਾ ਕੁ ਦਿੰਦੀ ਰਹੀ ਹੈ। ਅੱਛਾ, ਸੇਵਕ ਵੀਰੇ ਦਾ ਤੁਸੀਂ ਦੱਸ ਰਹੇ ਸੀ ਵੀ ਹੈ ਤਿਲ ਪਿਛਲੇ ਥਣ ਦੀ, ਇੱਕ ਬਹਿਣੀ ਵਾਲੇ ਦੋਸਤੋ ਮਗਰਲੇ ਥਣ ਦੀ ਜਿਹੜੀ ਇਹ ਤਿਲ ਆ।
ਹਾਂਜੀ, ਪਿਛਲੇ ਥਣ ਦੀ। ਹਾਂਜੀ, ਬਹਿਣੀ ਵਾਲੇ ਬੰਨੇ ਦੀ।
ਤੇ ਸੂਈ ਨੂੰ ਅੱਜ ਕਿੰਨੇ ਕੁ ਸਮੇਂ ਹੋ ਗਿਆ, ਟਾਈਮ ਹੋ ਗਿਆ?
ਜੀ, ਮਹੀਨਾ ਕੁ ਲਾ ਲਓ।
ਮਹੀਨਾ ਕੁ।
ਹਾਂਜੀ, ਮਹੀਨਾ ਕੁ ਹੋ ਗਿਆ।
ਹਾਂ ਲਓ ਜੀ। ਸੋ ਇੱਕ ਬਹਿਣੀ ਮੋਸਟਲੀ ਜਿਹੜੇ ਦੋਸਤੋ ਆਪਾਂ ਜਿਹੜੇ ਬੰਦੇ ਬੈਠ ਕੇ ਚਵਾਈ ਕਰਦੇ ਆ, ਇੱਕ ਬਹਿਣੀ ਵਾਲਾ ਮਗਰਲੀ ਥਣੋਂ ਜਿਹੜੀ ਇਹ ਤਿਲ ਆ, ਬਾਕੀ ਤਿੰਨੇ ਥਣ ਵਰਦੇ ਬੁਰਦੇ ਪੂਰੇ ਆ ਜੀ।
ਪੂਰੇ ਵਧੀਆ ਵੀਰ ਜੀ, ਚਵਾਈ ਬਹੁਤ ਵਧੀਆ ਵਧੀਆ, ਆਪਾਂ ਚਵਾਈ ਕਰਾ ਹੀ ਦੇਣੀ ਇਹਦੀ ਵੀ।
ਮੋਟੀ ਧਾਰ ਆ, ਚਵਾਈ ਚੰਗੀ। ਲਓ ਜੀ, ਸੋ ਮੋਟੀ ਧਾਰ ਆ ਦੋਸਤੋ, ਚਵਾਈ ਇੱਕ ਨੰਬਰ। ਬਾਕੀ ਆ ਥਣ ਥੁਣ ਦੀ ਤੁਸੀਂ ਸਾਈਜ਼ ਵਿੱਥ ਵਿਰਲਾ ਵੇਖ ਸਕਦੇ ਜੀ, ਠੀਕ ਹੈ ਜੀ। ਤੇ ਇੱਕ ਥਣੋਂ ਜਿਹੜੀ ਹੈ ਦੋਸਤੋ ਤਿਲ ਆ, ਤਿਲ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਬਾਕੀ ਫੇਸ ਕੁਆਲਿਟੀ ਤੋਂ ਜਿਹੜੀ ਮੱਝ ਤੁਸੀਂ ਆ ਵੇਖੋ, ਤੀਜਾ ਸੂਆ ਵੀਰ ਦੱਸ ਰਿਹਾ ਵੀ ਤੀਜਾ ਸੂਆ ਸੂਈ ਆ। ਪਹਿਲੇ ਇਹ ਇੱਕ ਦੋ ਸੂਏ ਜਿਹੜੇ ਘਰੇ ਦੁੱਧ ਪੀਤਾ, ਘਰੇਲੂ ਜਿਹੜੀ ਮੱਝ ਆ, ਠੀਕ ਆ ਜੀ। ਇਹ ਵੀ ਨਾਲ ਵੀਰ ਸੇਲ ਕਰਦਾ ਪਿਆ। ਤੇ ਸੇਵਕ ਵੀਰ ਦੇ ਮਗਰ ਬੱਚਾ ਕੀ ਆ?
ਇਹਦੇ ਮਗਰ ਕੱਟਾ ਵੀਰ ਜੀ।
ਮਗਰ ਕੱਟਾ।
ਹਾਂਜੀ।
ਲਓ ਜੀ, ਮਗਰ ਕੱਟਾ। ਤੇ ਸੂਈ ਨੂੰ ਕਿੰਨਾ ਮਹੀਨਾ ਕਿ ਦੱਸ ਰਿਹਾ ਜੀ?
ਹਾਂਜੀ।
ਦਸ ਕਿਲੋ ਦੁੱਧ।
ਹਾਂਜੀ, ਦਸ ਲੀਟਰ ਦੁੱਧ ਹੋਣੇ ਇਹਦੇ ਥੱਲੇ।
ਲਓ ਜੀ, ਦੁੱਧ ਫਿਰ ਵੀ ਚੰਗਾ ਖਾਸਾ ਮੈਨੂੰ ਤਿੰਨਾਂ ਥਣਾਂ ਦੇ ਵਿੱਚੋਂ ਹੀ।
ਹਾਂਜੀ, ਇਹ ਪੂਰਾ ਵੀਰ ਜੀ, ਭਾਵੇਂ ਕੋਈ ਆਪ ਦੀ ਦੋ ਦਿਨ ਤਿੰਨ ਦਿਨ ਚ ਹੋਵੇ।
ਲਓ ਦੋਸਤੋ, ਜਿੱਦਾਂ ਮਰਜ਼ੀ ਵੀਰਾਂ ਦਾ ਵੀ ਭਾਵੇਂ ਕੋਈ ਦੋ ਦਿਨ ਭਾਵੇਂ ਕੋਈ ਤਿੰਨ ਦਿਨ ਬਹਿ ਕੇ ਥੱਲੇ ਤਸੱਲੀ ਕਰੀ ਚੱਲੇ। ਨੌ ਦਸ ਕਿਲੋ ਦੁੱਧ ਜਿਹੜਾ ਨੈਟ ਇਸ ਮੱਝ ਦੇ ਥੱਲੇ ਹੁਣ ਜਿਹੜਾ ਮੌਕੇ ਤੇ ਹਾਜ਼ਰ, ਜਿਹੜਾ ਕਿਸੇ ਵੀਰ ਨੇ ਚੋ ਕੇ ਤਸੱਲੀ ਕਰ ਲੈਣੀ ਆ। ਤੇ ਤਿਲ ਮੰਨ ਕੇ ਕੋਈ ਵੀਰ ਸੌਦਾ ਕਰੇ, ਠੀਕ ਹੈ ਜੀ, ਕਿਉਂਕਿ ਜਿਹੜਾ ਤਿਲ ਪਸ਼ੂ ਉਹ ਤਿਲ ਮੰਨ ਕੇ ਅੱਗੇ ਦਿੱਤਾ ਜਾਊਗਾ। ਤੇ ਮੂੰਹ ਮੱਥੇ ਦੀ ਆ ਤੁਸੀਂ ਵੇਖ ਸਕਦੇ ਜੇ, ਬੱਚਾ ਮਗਰ ਕੱਟਾ ਹੈ।
ਹਾਂਜੀ, ਕੱਟੇ ਤੇ ਜੀ।
ਮਿਲਦੀ ਦੋਵੇਂ ਕੱਟੇ ਦੇ ਆ। ਠੀਕ ਹੈ ਜੀ,
ਹਾਂਜੀ।
ਲਿਓ ਜੀ। ਤੋ ਬੱਚਾ ਜਿਹੜਾ ਦੋਸਤੋ ਇੱਕ ਨਾਲ ਦੀ ਨਾਲ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਥੱਲੇ ਲਾ ਕੇ ਬੱਚਾ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਇਹਦੀ ਵੀ ਤਸੱਲੀ ਜਿਹੜੀ ਆ ਥਣਾਂ ਦੀ ਕਰਵਾ ਦਿੰਦੇ ਆ। ਆਹ ਮਗਰ ਕੱਟਾ, ਠੀਕ ਆ ਜੀ। ਤੇ ਕੱਟਾ ਵੀ ਮਗਰ ਪਲਿਆ ਪਲੋਸਿਆ। ਬਾਕੀ ਆ ਤੁਸੀਂ ਵੇਖ ਲਓ, ਮੂੰਹ ਮੱਥੇ ਤੋਂ ਚਿਹਰਾ ਮੋਹਰਾ ਵੇਖ ਕੇ ਚੈੱਕ ਕਰ ਲਓ। ਮਾੜੇ ਮਾੜੇ ਕੋਈ, ਠੀਕ ਹੈ ਜੀ, ਬਿਲਕੁਲ ਸਿਰੋਂ ਮੱਥਿਓਂ ਸਿੰਗ ਨਿਕਲੇ ਆ, ਮਾੜੇ ਮਾੜੇ ਕੋਈ ਅੱਧਾ ਕੁ ਪੋਟਾ। ਤੇ ਬਾਕੀ ਕੱਟਾ ਪੂਰਾ। ਆ ਲਓ ਜੀ, ਲਓ ਜੀ, ਪਸਮਾ ਹੋ ਗਿਆ ਦੋਸਤੋ ਬਿਲਕੁਲ, ਤੁਸੀਂ ਵੇਖੋ, ਠੀਕ ਆ ਜੀ। ਆ ਲਾ ਆ ਮਗਰਲੇ ਥਣ ਦੀ ਚਵਾਈ ਹੈ ਜੀ।
ਠੀਕ ਹੈ ਵੀਰ ਜੀ।
ਬਸ ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਕੁਝ ਕੁਝ ਧਾਰਾਂ ਮਾਰ ਕੇ ਜਿਹੜੀ ਆਪਾਂ ਤਸੱਲੀ ਕਰਵਾਤੀ ਹੈ ਤਿੰਨਾਂ ਥਣਾਂ ਦੇ, ਠੀਕ ਆ। ਤੇ ਬਾਕੀ ਚੋਣ ਚਾਣ ਤੁਸੀਂ ਦੇਖ ਹੀ ਲਈ ਹੈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ ਤੇ ਪੋਲੀ ਚਵਾਈ ਹੈ, ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਆਪਣੀ ਵੀ ਆਣ ਕੇ ਹੱਥਾਂ ਨਾਲ ਤੁਸੀਂ ਤਸੱਲੀ ਕਰ ਸਕਦੇ ਜੇ। ਅੱਛਾ ਸੇਵਕ, ਇਹਦਾ ਮੁੱਲ ਦੱਸੀਏ ਵੀਰ, ਕਿੰਨਾ ਕਰਦੇ ਆ ਫਿਰ?
ਵੀਰ ਜੀ ਮੁੱਲ ਤੇ ਹੁਣ ਤਿੱਲਰ ਆ, ਉਸ ਤਰ੍ਹਾਂ ਤੇ ਝੋਟੀ ਤੁਹਾਨੂੰ ਪਤਾ ਬਹੁਤ ਵਧੀਆ।
ਹਾਂ ਹਾਂ
ਮੁੱਲ ਇਹਦਾ ਆਪਾਂ ਪੈਂਹਠ ਹਜ਼ਾਰ ਕਰਦੇ ਆ, ਬਾਹਠ ਹਜ਼ਾਰ ਦੀ ਦੇਣਾ।
ਹਾਂਜੀ, ਬਾਹਠ ਹਜ਼ਾਰ ਦੀ।
ਹੂੰ
ਹੋਰ ਕਰ ਦਿਓ, ਹੋਰ ਕਰ ਦਿਓ ਖੁੱਲ੍ਹਾ ਹੀ ਹੈ।
ਸੱਠ ਦੀ ਦੇ ਦਾਂਗੇ, ਸੱਠ ਹਜ਼ਾਰ ਦੀ ਪੂਰੀ।
ਸੱਠ ਦੀ।
ਹਾਂ
ਲਓ ਜੀ, ਲਓ ਦੋਸਤੋ ਸੱਠ ਹਜ਼ਾਰ ਦੀ। ਸੱਠ ਦੇ ਵਿੱਚੋਂ ਹੋਰ ਵੀ ਕੋਈ ਭੈਣ ਭਰਾ ਆਉਂਦਾ ਸੱਜਣ, ਕੋਈ ਮਾੜਾ ਮੋੜ ਹੋਰ ਵੇਖ ਲਿਆ ਜੇ ਮੌਕੇ ਦੀ ਕੋਈ ਕੋਈ ਛੱਡ ਛੜੀਆ ਕੋਈ ਮੌਕੇ ਤੇ ਆ।
ਮਾਨਤਾਨ ਕਰਦਾ ਜੇ ਵੀਰ ਜੀ, ਛੋਟ ਛਾਟ ਕਰਦਾ ਜੇ। ਠੀਕ।
ਅਬ ਦੋਸਤੋ ਸੱਠ ਹਜ਼ਾਰ ਦੀ ਇਹ ਮੱਝ ਦਿੱਤੀ ਜਾਊਗੀ, ਵਿੱਚੋਂ ਕੋਈ ਥੋੜਾ ਬਹੁਤਾ ਮਾਣ ਤਾਨ ਜਿਹੜਾ ਵੀ ਕਿਸੇ ਘਰ ਆਏ ਵੀਰ ਦਾ ਬਣਿਆ, ਠੀਕ ਹੈ ਜੀ, ਉਹ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ ਛੋਟ ਛੱਪਾ। ਤੇ ਤਿਲ ਇਹ ਮੈਂ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਬਾਕੀ ਚੋਣ ਜਾਣ ਇੱਕ ਨੰਬਰ ਆ, ਦਸ ਕਿਲੋ ਦੀ ਮਾਲਕਣ, ਦਸ ਕਿਲੋ ਦੁੱਧ, ਪੰਜ ਉਸ ਡੰਗ ਤੇ ਪੰਜ ਉਸ ਵੇਲੇ ਜਿਹੜਾ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਹਾਜ਼ਰ ਆ। ਲੈ ਵੀ ਵੀਰ ਸੇਵਕ, ਅੱਜ ਆਪਣੇ ਕੋਲ ਤਿੰਨ ਪਸ਼ੂ ਸੀਗੇ ਤੇ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ। ਨੰਬਰ ਅਠਾਸੀ ਸੱਤ ਇੱਕੀ ਅੱਸੀ ਤਿੰਨ ਅਠਵੰਜਾ।
ਹਾਂਜੀ ਠੀਕ ਹੈ ਜੀ। ਤੇ ਇਹ ਦੋਸਤੋ ਤਿੰਨ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ ਵੀਰ ਸੇਵਕ ਦੇ ਘਰੋਂ।
ਹਾਂਜੀ।
ਬਾਕੀ ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਪੈਸੇ ਲਾਉਣੇ ਆ ਕਿਸੇ ਵੀਰ ਨੇ, ਹੱਕ ਸਮਝ ਕੇ ਆਪਣੀ ਜਿਹੜੀ ਦੋਸਤੋ ਚੁਵਾਈ ਕਰਕੇ ਤਸੱਲੀ ਕਰੋ। ਜਿਹੜਾ ਕੋਈ ਵੀਰ ਆਪਣੀ ਖੁਰਲੀ ਦੇ ਪਸ਼ੂ ਲੈ ਕੇ ਜਾਂਦਾ, ਇੱਕ ਵਾਰੀ ਆਪਣਾ ਇੱਥੇ ਪਸ਼ੂ ਆਣ ਕੇ ਅੱਖੀ ਜ਼ਰੂਰ ਦੇਖ ਲਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।